ਸਤਿਗੁਰੂ ਮਹਾਰਾਜ ਜੀ ਦਾ, ਭਗਤ ਕਬੀਰ ਜੀ ਦਾ ਜਿਹੜਾ ਆਪਾਂ ਇੱਕ ਸ਼ਲੋਕ ਪੜ੍ਹਿਆ ਹੈ, ਇਹਦੀ ਵਿਚਾਰ ਦੇ ਨਾਲ ਕੁਝ ਸਮਾਂ ਜੁੜੀਏ। ਭਗਤ ਕਬੀਰ ਜੀ ਕਹਿੰਦੇ, ਕਬੀਰ ਜਾਂ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ। ਘਰ ਦੀ ਗੱਲ ਕਰਦੇ ਨੇ ਕਬੀਰ ਸਾਹਿਬ, ਕਹਿੰਦੇ ਜਿਸ ਘਰ ਦੇ ਵਿੱਚ ਜਾਂ ਘਰ ਸਾਧ ਨਾ ਸੇਵੀਐ, ਇਹਦੇ ਇੱਕ ਅਰਥ ਵਿਦਵਾਨਾਂ ਨੇ ਇਹ ਕੀਤੇ ਨੇ ਵੀ ਜਿਸ ਘਰ ਦੇ ਵਿੱਚ ਵੱਡਿਆਂ ਦਾ ਸਤਿਕਾਰ ਨਹੀਂ ਹੁੰਦਾ। ਕਬੀਰ ਜਾਂ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਹਰੀ ਪਰਮਾਤਮਾ ਦਾ ਸਿਮਰਨ ਨਹੀਂ ਹੁੰਦਾ। ਹੁਣ ਦੇਖੋ, ਆ ਗੱਲ ਆਪਣੇ ਸਾਰਿਆਂ ਦੇ ਜੀਵਨ ਦੇ ਵਿੱਚ ਕੰਮ ਆਉਣ ਵਾਲੀ ਹੈ। ਕਬੀਰ ਜਾਂ ਘਰ ਸਾਧ ਨਾ ਸੇਵੀਐ, ਵੀ ਜਿਸ ਘਰ ਦੇ ਵਿੱਚ ਬਜ਼ੁਰਗਾਂ ਦਾ, ਵੱਡਿਆਂ ਦਾ ਸਤਿਕਾਰ ਨਹੀਂ ਹੁੰਦਾ। ਦੂਜੀ ਗੱਲ, ਹਰ ਕੀ ਸੇਵਾ ਨਾਹੀ, ਜਿੱਥੇ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਨਹੀਂ ਕੀਤਾ ਜਾਂਦਾ। ਫਿਰ ਕਹਿੰਦੇ ਤੇ ਘਰ, ਉਹ ਘਰ ਮਰਹਟ ਸਾਰਖੇ। ਮਰਹਟ ਕਹਿੰਦੇ ਨੇ ਮਸਾਨ ਨੂੰ, ਸਾਰਖੇ ਦਾ ਭਾਵ ਹੈ ਵਰਗੇ। ਹੁਣ ਜਿਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਾਂ ਮੱਥਾ ਟੇਕ ਕੇ ਬੈਠੇ ਹਾਂ, ਉਸ ਗੁਰੂ ਦੇ ਸ਼ਬਦ ਨੇ, ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹੇ। ਮੇਰੇ ਮਨ ਦੇ ਵਿੱਚ ਵਿਚਾਰ ਆਇਆ ਵੀ ਆਪਾਂ ਇਹਦੀ ਵਿਚਾਰ ਕਰੀਏ। ਅਰਥ ਇਹਦੇ ਇਹ ਨੇ ਵੀ ਜਿਸ ਘਰ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ, ਵੱਡਿਆਂ ਨੂੰ ਇੱਜ਼ਤ ਮਾਣ ਆਦਰ ਨਹੀਂ ਦਿੱਤਾ ਜਾਂਦਾ, ਪਰਮਾਤਮਾ ਦਾ ਸਿਮਰਨ ਨਹੀਂ ਕੀਤਾ ਜਾਂਦਾ, ਭਗਤ ਕਬੀਰ ਜੀ ਕਹਿੰਦੇ ਉਹ ਘਰ ਸ਼ਮਸ਼ਾਨ ਘਾਟ ਵਰਗੇ ਨੇ, ਤੇ ਜਿੱਥੇ ਲੋਕ ਨਹੀਂ, ਕਹਿੰਦੇ ਭੂਤ ਵਸੇ ਤਿਨ ਮਾਹੇ, ਉੱਥੇ ਭੂਤਨਿਆਂ ਵਰਗੇ ਲੋਕ ਵਸਦੇ ਨੇ। ਇਹ ਸ਼ਬਦ ਹੁਣ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਬਾਣੀ ਦੇ ਵਿੱਚ ਬਹੁਤ ਸਾਰੇ ਘਰਾਂ ਦੀ ਗੱਲ ਕੀਤੀ ਹੈ ਸਮੇਂ-ਸਮੇਂ ਤੇ। ਇੱਕ ਘਰ ਬਾਣੀ ਦੇ ਵਿੱਚ ਤਾਲ ਦੇ ਨਾਲ ਸੰਬੰਧਿਤ ਹੈ। ਜਿਹੜੇ ਬਾਣੀ ਪੜ੍ਹਦੇ ਆ, ਸਤਾਰਾਂ ਤੱਕ ਘਰ ਬਾਣੀ ਦੇ ਵਿੱਚ, ਘਰ ਪਹਿਲਾ ਘਰ, ਦੂਜਾ ਘਰ, ਤੀਜਾ ਘਰ, ਸਤਾਰਵਾਂ, ਇਹਦਾ ਸੰਬੰਧ ਵਿਦਵਾਨਾਂ ਨੇ ਹੁਣ ਤੱਕ ਤਾਲ ਦੇ ਨਾਲ ਮੰਨਿਆ ਹੈ। ਇੱਕ ਘਰ ਹੈ ਸਾਡਾ ਹਿਰਦਾ।
ਸਾਡਾ ਇਹ ਹਿਰਦਾ, ਇਹਨੂੰ ਵੀ ਘਰ ਆਖਿਆ ਹੈ। ਇੱਕ ਘਰ ਹੈ ਪ੍ਰਮਾਤਮਾ ਵਾਹਿਗੁਰੂ ਦਾ ਘਰ, ਜਿਹਨੂੰ ਆਪਾਂ ਰੋਜ਼ ਪੜ੍ਹਦੇ ਹਾਂ ਨਾ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾ ਕੇਤੇ ਤੇਰੇ ਬਾਵਨਹਾਰੇ। ਇੱਕ ਇਹ ਵੀ ਘਰ ਹੈ ਬਾਣੀ ਦੇ ਵਿੱਚ। ਇੱਕ ਘਰ ਬਾਣੀ ਦੇ ਵਿੱਚ ਇਸ ਸਰੀਰ ਨੂੰ ਵੀ ਮੰਨਿਆ ਗਿਆ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਇੱਕ ਘਰ ਸਾਡਾ ਹਿਰਦਾ ਵੀ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ। ਇੱਕ ਘਰ ਸਾਡਾ ਸਰੀਰ ਵੀ ਹੈ। ਇੱਕ ਘਰ ਗੁਰਬਾਣੀ ਦੇ ਵਿੱਚ ਤਾਲ ਦੇ ਨਾਲ ਸੰਬੰਧਿਤ ਵੀ ਆਇਆ। ਇੱਕ ਸ਼ਮਸ਼ਾਨ ਘਾਟ ਨੂੰ ਵੀ ਭਗਤ ਸਾਹਿਬ ਜੀ ਨੇ ਘਰ ਆਖਿਆ ਹੈ। ਉਹ ਭਗਤ ਸਾਹਿਬ ਜੀ ਦਾ ਸ਼ਬਦ ਹੈ ਵੀ ਫਰੀਦਾ ਗੋਰ ਨਿਮਾਣੀ ਸੱਡ ਕਰੈ। ਸੱਡ ਕਰੇ ਦਾ ਭਾਵ ਵੀ ਜਿਹੜੀ ਸ਼ਮਸ਼ਾਨ ਘਾਟ ਹੈ ਨਾ, ਉਹ ਹਾਕਾਂ ਮਾਰਦੀ ਹੈ। ਕੀ ਕਹਿੰਦੀ ਹੈ? ਨਿਘਰਿਆਂ ਘਰ ਆਓ, ਵੀ ਉਹ ਨਿਘਰਿਆ ਬਾਹਰ ਤੁਰਿਆ ਫਿਰਦਾ ਹੈ, ਅਸਲ ਤੇਰਾ ਘਰ ਹੈ ਜਿਹੜਾ ਉਹ ਇਹ ਹੈ। ਕਿਉਂਕਿ ਦੇਖੋ ਬੰਦਾ ਨਾ ਸੰਸਾਰ ਦੇ ਵਿੱਚ ਕਿਤੇ ਵੀ ਵਸਦਾ ਹੋਵੇ, ਬੰਦੇ ਨੂੰ ਬਿਜ਼ਨਸ ਦੇ ਵਿੱਚ ਘਾਟਾ ਪੈ ਜਾਵੇ, ਬੰਦਾ ਉੱਜੜ ਜਾਵੇ, ਸਿੱਧੇ ਸ਼ਬਦਾਂ ਦੇ ਵਿੱਚ ਵੀ ਅਖੀਰ ਨੂੰ ਬੰਦਾ ਕਿਤੇ ਜਾ ਕੇ ਹੋਰ ਵੀ ਵਸ ਜਾਂਦਾ ਹੈ। ਪਰ ਕਹਿੰਦੇ ਕਬਰ ਨੇ, ਸ਼ਮਸ਼ਾਨ ਘਾਟ ਨੇ ਆਵਾਜ਼ ਦਿੱਤੀ ਵੀ ਜਿਹੜਾ ਮੇਰੇ ਵਿੱਚ ਇੱਕ ਵਾਰੀ ਵਸ ਗਿਆ ਆ ਕੇ, ਉਹ ਫਿਰ ਕਿਤੇ ਹੋਰ ਜਾਂਦਾ ਨਹੀਂ। ਇਹ ਸ਼ਬਦ ਹੈ ਫਰੀਦਾ ਗੋਰ ਨਿਮਾਣੀ ਸੱਡ ਕਰੈ, ਨਿਘਰਿਆਂ ਘਰ ਆਓ। ਉਹ ਨਿਘਰਿਆ ਆ ਤੇਰਾ ਅਸਲੀ ਘਰ ਹੈ, ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਹੁਣ ਆਖਰੀ ਬੰਦੇ ਦੀ ਯਾਤਰਾ ਹੈ, ਇੱਥੋਂ ਬੰਦਾ ਫਿਰ ਕਿਤੇ ਜਾਂਦਾ ਨਹੀਂ। ਫਿਰ ਕਹਿੰਦੇ ਨੇ ਸਰ ਪਰ ਮੈਥੇ ਆਵਣਾ, ਮਰਨੋਂ ਨਾ ਡਰਿਆਓ। ਅਖੀਰ ਨੂੰ ਗੋਰ ਨੇ, ਕਬਰ ਨੇ, ਸ਼ਮਸ਼ਾਨ ਘਾਟ ਨੇ ਆਖਿਆ ਵੀ ਤੂੰ ਇੱਥੇ ਆਉਣਾ ਹੈ। ਇਹ ਵੀ ਘਰ ਇੱਕ ਗੁਰਬਾਣੀ ਦੇ ਵਿੱਚ ਦਿੱਤਾ ਹੋਇਆ ਹੈ। ਇੱਕ ਘਰ ਜਿਹੜਾ ਚੂਨੇ ਪੱਥਰ ਦਾ, ਲੱਕੜੀ ਦਾ, ਇੱਟਾਂ ਦਾ, ਮਸਾਲੇ ਦਾ ਬਣਿਆ ਹੋਇਆ ਹੈ, ਜਿਹਦੇ ਵਿੱਚ ਇਹ ਸਰੀਰ ਰਹਿੰਦਾ ਹੈ। ਇਹ ਵੀ ਇੱਕ ਬਾਣੀ ਦੇ ਵਿੱਚ ਘਰ ਹੈ। ਇਹ ਜਿਹੜਾ ਘਰ ਹੈ ਨਾ, ਜਿਹਦੇ ਵਿੱਚ ਅਸੀਂ ਰਹਿੰਦੇ ਹਾਂ, ਜਿਹੜਾ ਚੂਨੇ ਮਿੱਟੀ ਦਾ ਬਣਿਆ ਹੋਇਆ ਹੈ, ਇਹਦੇ ਵਿੱਚ ਬੜੀ ਲੜਾਈ ਹੁੰਦੀ ਹੈ। ਤੋ ਇਹਦੇ ਵਿੱਚ ਲੜਾਈ ਕਾਹਦੀ ਹੈ? ਬਜ਼ੁਰਗਾਂ ਦਾ ਸਤਿਕਾਰ ਨਹੀਂ ਹੈ। ਇਹਦੇ ਵਿੱਚ ਲੜਾਈ ਕਾਹਦੀ ਹੈ? ਭਰਾ ਦੀ ਭਰਾ ਦੇ ਨਾਲ ਨਹੀਂ ਬਣਦੀ। ਇਹਦੇ ਵਿੱਚ ਲੜਾਈ ਕਾਹਦੀ ਹੈ? ਪਤੀ ਪਤਨੀ ਦਾ ਕਲੇਸ਼ ਹੈ। ਹੁਣ ਭਗਤ ਕਬੀਰ ਜੀ ਕਹਿੰਦੇ ਜਾਂ ਘਰ, ਸ਼ਲੋਕ ਯਾਦ ਰੱਖਿਓ, ਜਾਂ ਘਰ ਸਾਧ ਨਾ ਸੇਵੀਐ, ਵੀ ਜਿਸ ਘਰ ਦੇ ਵਿੱਚ ਵੱਡਿਆਂ ਦੀ ਇੱਜ਼ਤ ਨਹੀਂ ਹੁੰਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੀਵਨ ਦੇ ਨਾਲ ਇੱਕ ਬੜੀ ਪਿਆਰੀ ਘਟਨਾ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਨਾ, ਉੱਥੇ ਇੱਕ ਸਿੱਖ ਆਇਆ, ਉਹਦਾ ਨਾਮ ਭਾਈ ਰਾਮ ਸਿੰਘ ਇਤਿਹਾਸਕਾਰਾਂ ਨੇ ਲਿਖਿਆ। ਹੁਣ ਭਾਈ ਰਾਮ ਸਿੰਘ ਜਦੋਂ ਆਇਆ, ਇਹ ਮਹਾਰਾਜ ਜੀ ਦੇ ਕੋਲ, ਜਿੱਥੇ ਮਹਾਰਾਜ ਜੀ ਨੇ ਤੰਬੂ ਲਾਇਆ ਹੈ, ਜਿੱਥੇ ਅੱਜ ਗੁਰ ਤਖਤ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ, ਇਹਨਾਂ ਮਹਾਰਾਜ ਨੂੰ ਆ ਕੇ ਬੇਨਤੀ ਕਰਦਾ, ਕਹਿਣ ਲੱਗਾ, ਮਹਾਰਾਜ ਮੇਰਾ ਮਨ ਕਰਦਾ ਵੀ ਇੱਕ ਸਮੇਂ ਦਾ ਨਾ ਪ੍ਰਸ਼ਾਦਾ ਤੁਸੀਂ ਮੇਰੇ ਘਰ ਆ ਕੇ ਛਕੋ। ਇਹਦਾ ਨਾਮ ਰਾਮ ਸਿੰਘ ਹੈ। ਮਹਾਰਾਜ ਕਹਿੰਦੇ, ਠੀਕ ਹੈ ਰਾਮ ਸਿੰਘ, ਅਸੀਂ ਤੇਰੇ ਘਰੇ ਆਵਾਂਗੇ, ਜ਼ਰੂਰ ਪ੍ਰਸ਼ਾਦਾ ਛਕਾਂਗੇ। ਹੁਣ ਜਿਸ ਦਿਨ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਾਲ ਲੈ ਕੇ ਤੁਰਿਆ ਨਾ, ਇਹਦੇ ਘਰ ਨੂੰ ਦੋ ਰਸਤੇ ਜਾਂਦੇ ਸੀ। ਜਿਸ ਰਸਤੇ ਸਿੱਧਾ ਰਾਹ ਸੀ, ਵੱਡਾ ਰਾਹ ਸੀ, ਇਹ ਉਸ ਰਸਤੇ ਨਾਲ ਗਿਆ। ਮਹਾਰਾਜ ਨੂੰ ਕਹਿੰਦਾ, ਮਹਾਰਾਜ ਦੂਜੇ ਰਸਤੇ ਵਾਲੇ, ਦੂਜੇ ਰਾਹ ਵਾਲੇ ਪਾਸੇ ਮੇਰੇ ਘਰ ਨੂੰ ਤੁਸੀਂ ਆਓ। ਤੇ ਸਤਿਗੁਰੂ ਕਹਿੰਦੇ ਵੀ ਰਾਮ ਸਿੰਘ ਤੂੰ ਗੁਰੂ ਹੈ ਕਿ ਸਿੱਖ? ਕਹਿੰਦਾ ਜੀ ਮਹਾਰਾਜ ਮੈਂ ਸਿੱਖ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਫਿਰ ਰਾਮ ਸਿੰਘ ਗੁਰੂ ਹੁਕਮ ਕਰਦਾ ਹੈ ਜੀ ਮਹਾਰਾਜ। ਫਿਰ ਸਤਿਗੁਰੂ ਕਹਿੰਦੇ, ਅਸੀਂ ਇਹ ਰਸਤੇ ਨਹੀਂ ਜਾਣਾ ਜਿਹੜੇ ਰਸਤੇ ਅਸੀਂ ਕਹਿੰਦੇ ਆ, ਅਸੀਂ ਤੇਰੇ ਨਾਲ ਇਹ ਰਸਤੇ ਜਾਣਾ ਹੈ। ਜਦੋਂ ਤੁਰੇ ਨੇ ਨਾ, ਕੀ ਦੇਖਦੇ ਨੇ ਵੀ ਪਹੁੰਚਦੇ ਪਹੁੰਚਦੇ ਜਦੋਂ ਗਲੀ ਦੇ ਵਿੱਚੋਂ ਲੰਘੇ ਆ ਨਾ, ਇੱਕ ਟੁੱਟਾ ਜਿਹਾ ਘਰ, ਉਹਦੇ ਬਾਹਰ ਇੱਕ ਬਜ਼ੁਰਗ ਬੀਬੀ ਹੈ ਜਿਹੜੀ ਉਹ ਮੰਜੇ ਦੇ ਉੱਤੇ ਪਈ ਹੈ, ਆਖਰੀ ਸਾਹਾਂ ਤੇ ਹੈ। ਜਦੋਂ ਆਖਰੀ ਸਾਹਾਂ ਤੇ ਹੈ ਤੇ ਮਹਾਰਾਜ ਉਹਦੇ ਕੋਲ ਰੁਕੇ ਨੇ। ਉਹ ਰੋਜ਼ ਅਰਦਾਸਾਂ, ਉਹਨੂੰ ਪਤਾ ਵੀ ਲੱਗਿਆ ਹੈ ਪਰ ਸਰੀਰ ਦੇ ਵਿੱਚ ਓਨਾ ਬਲ ਨਹੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਹੋਏ ਨੇ। ਤੇ ਸਤਿਗੁਰੂ ਨੂੰ ਅੱਗੇ ਅਰਦਾਸਾਂ ਕਰਦੀ ਹੈ ਵੀ ਮਹਾਰਾਜ ਕਿਤੇ ਇਸ ਗਰੀਬਣੀ ਦੇ ਘੜੇ ਦਾ ਆ ਕੇ ਜਲ ਛਕ ਲਵੋ ਤੇ ਜਿੱਦਣ ਤੁਹਾਡੇ ਦਰਸ਼ਨ ਕਰ ਲਏ, ਹੁਣ ਇਹ ਸਰੀਰ ਹੈ ਜਿਹੜੇ ਇਹ ਹੱਡੀਆਂ ਦੀ ਮੁੱਠ ਬਣ ਗਿਆ ਤੇ ਇਹਦੇ ਵਿੱਚੋਂ ਪ੍ਰਾਣ ਪੰਖੇਰੂ ਉੱਡ ਜਾਣ। ਤੇ ਮਹਾਰਾਜ ਜਦੋਂ ਜਾ ਰਹੇ ਨੇ ਉੱਥੇ ਰੁਕੇ, ਉੱਥੇ ਰੁਕੇ ਤੇ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਉਹ ਬੀਬੀ ਫਰਿਆਦ ਕਰਦੀ ਹੈ, ਮਾਤਾ ਮਹਾਰਾਜ ਬਸ ਅੱਜ ਆਖਰੀ ਸਮਾਂ ਸੀ, ਦਰਸ਼ਨ ਹੋ ਗਏ, ਮੈਂ ਚਾਹੁੰਦੀ ਸੀ, ਮੈਨੂੰ ਪਤਾ ਸੀ ਪਰ ਮੈਂ ਆ ਨਹੀਂ ਸਕਦੀ ਸੀ, ਹੁਣ ਇਸ ਗਰੀਬਣੀ ਦੇ ਕੁੱਜੇ ਦੇ ਵਿੱਚੋਂ, ਘੜੇ ਦੇ ਵਿੱਚੋਂ ਪਾਣੀ ਪੀ ਲਵੋ ਤੇ ਮੇਰੀ ਜਿਹੜੀ ਖੁਆਇਸ਼ ਸੀ, ਇੱਛਾ ਸੀ ਤੁਹਾਨੂੰ ਜਲ ਛਕਾਉਣ ਦੀ, ਉਹ ਪੂਰੀ ਹੋ ਜਾਵੇ। ਮਹਾਰਾਜ ਜੀ ਨੇ ਨਾ ਉਹਦੇ ਘੜੇ ਘੜੇ ਦੇ ਵਿੱਚੋਂ ਜਲ ਛਕਿਆ। ਸਤਿਗੁਰੂ ਅੱਗੇ ਲੰਘ ਗਏ। ਹੁਣ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਹੁਣ ਜਦੋਂ ਅੱਗੇ ਲੰਘੇ ਮਹਾਰਾਜ ਇਹਦੇ ਚੁਬਾਰੇ ਦੇ ਵਿੱਚ ਪਹੁੰਚ ਗਏ। ਇੱਕ ਚੁਬਾਰਾ ਤੇ ਘਰ ਦੋ ਨੇ, ਇੱਕ ਵਿੱਚ ਕੰਧ ਕੱਢੀ ਹੋਈ ਹੈ। ਇਹਨੇ ਨਾ ਮਹਾਰਾਜ ਨੂੰ ਥੱਲੇ ਨਾ ਬਿਠਾਇਆ, ਸਤਿਗੁਰੂ ਜੀ ਨੂੰ ਚੁਬਾਰੇ ਦੇ ਉੱਤੇ ਲੈ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਉੱਪਰ ਲੈ ਕੇ ਗਿਆ, ਇੱਕ ਬੱਚਾ ਆਇਆ ਖੇਡਦਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਗੋਦੀ ਦੇ ਵਿੱਚ ਬੈਠ ਗਿਆ। ਘਰ ਵਾਲੀ ਆਈ ਭਾਈ ਰਾਮ ਸਿੰਘ ਦੇ, ਉਹਨੇ ਉਠਾ ਦਿੱਤਾ ਵੀ ਪੁੱਤ ਜਾ ਕੇ ਤੂੰ ਬਾਹਰ ਖੇਡ। ਹੁਣ ਬੱਚਿਆਂ ਦਾ ਸੁਭਾਅ ਹੁੰਦਾ ਹੈ ਵੀ ਉਹ ਵਾਰ-ਵਾਰ ਗੋਦੀ ਦੇ ਵਿੱਚ ਆਉਂਦੇ ਨੇ, ਬੈਠਦੇ ਨੇ, ਆਪਾਂ ਨੂੰ ਪਿਆਰ ਆਉਂਦਾ ਹੈ। ਬੱਚਾ ਥੋੜੇ ਕੁ ਸਮੇਂ ਬਾਅਦ ਨਾ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਦੇ ਵਿੱਚ ਆ ਕੇ ਬੈਠ ਗਿਆ। ਇਹ ਰਾਮ ਸਿੰਘ ਦੇ ਘਰ ਵਾਲੀ ਰਾਮ ਸਿੰਘ ਨੂੰ ਕਹਿੰਦੀ ਹੈ ਵੀ ਮਹਾਰਾਜ ਆਏ ਸਾਡੇ ਘਰੇ ਨੇ ਤੇ ਬੱਚਾ ਗੁਆਂਢੀਆਂ ਦਾ ਕੁੱਛੜ ਦੇ ਵਿੱਚ ਚੁੱਕੀ ਬੈਠੇ ਨੇ, ਤੇ ਕਹਿੰਦੀ ਵੀ ਤੁਸੀਂ ਮਹਾਰਾਜ ਨੂੰ ਕਹੋ ਵੀ ਬੱਚੇ ਨੂੰ ਭੇਜੋ, ਪ੍ਰਸ਼ਾਦਾ ਤਿਆਰ ਹੈ। ਸਤਿਗੁਰੂ ਨੂੰ ਜਾ ਕੇ ਭਾਈ ਰਾਮ ਸਿੰਘ ਕਹਿੰਦਾ ਮਹਾਰਾਜ ਪ੍ਰਸ਼ਾਦਾ ਛਕੋ, ਪ੍ਰਸ਼ਾਦਾ ਤਿਆਰ ਹੈ। ਹੁਣ ਜਦੋਂ ਮਹਾਰਾਜ ਨੇ ਦੇਖਿਆ, ਸਤਿਗੁਰੂ ਕਹਿੰਦੇ ਰਾਮ ਸਿੰਘ ਤੂੰ ਵੀ ਤਿਆਰ ਹੈ, ਤੇਰਾ ਪ੍ਰਸ਼ਾਦਾ ਵੀ ਤਿਆਰ ਹੈ, ਪਰ ਹੁਣ ਅਸੀਂ ਛਕਣ ਦੇ ਲਈ ਤਿਆਰ ਨਹੀਂ ਹਾਂ। ਮਹਾਰਾਜ ਕੀ ਹੋਇਆ? ਸਤਿਗੁਰੂ ਭਾਈ ਰਾਮ ਸਿੰਘ ਨੂੰ ਕਹਿੰਦੇ ਰਾਮ ਸਿੰਘ ਪਹਿਲਾਂ ਇਹ ਦੱਸ ਵੀ ਉਹ ਬਜ਼ੁਰਗ ਮਾਤਾ ਕੌਣ ਸੀ? ਉਹ ਤੇਰੀ ਮਾਂ ਸੀ ਨਾ? ਸਤਿਗੁਰੂ ਹਾਂ, ਉਹ ਮੇਰੀ ਮਾਂ ਸੀ। ਤੇ ਫਿਰ ਮਹਾਰਾਜ ਕਹਿੰਦੇ ਜਿਸ ਮਾਂ ਨੂੰ ਤੂੰ ਘਰ ਦੇ ਵਿੱਚੋਂ ਕੱਢ ਦਿੱਤਾ ਧੱਕੇ ਮਾਰ ਕੇ। ਮੈਂ ਇੱਕ ਕੈਨੇਡਾ ਦੀ ਵਰਤੀ ਘਟਨਾ ਸੁਣਾਉਣਾ। ਇੱਕ ਮਾਤਾ ਨੇ ਆ ਕੇ ਇਹ ਆਖਿਆ ਵੀ ਘਰ ਦੇ ਵਿੱਚ ਨੂੰਹ ਤੇ ਪੁੱਤ ਨੇ ਬਾਹਰ ਕੱਢ ਦਿੱਤਾ ਤੇ ਗੁਰੂ ਘਰਾਂ ਦੇ ਵਿੱਚ ਇੱਥੇ ਕਮਰੇ ਮਿਲ ਜਾਂਦੇ ਨੇ, ਦੋ ਤਿੰਨ ਮਹੀਨੇ ਰਹਿਣਾ ਹੋਵੇ, ਇਹ ਹਾਲਾਤ ਨੇ, ਇਹ ਵੀ ਹੈ। ਤੇ ਹੁਣ ਮਹਾਰਾਜ ਕਹਿੰਦੇ ਉਹ ਤੇਰੀ ਮਾਂ ਸੀ ਨਾ? ਕਿ ਜੀ ਸਤਿਗੁਰੂ। ਤੇ ਕਹਿੰਦੇ ਤੈਨੂੰ ਲੱਗਦਾ ਹੈ ਵੀ ਜੇ ਤੂੰ ਮਾਂ ਨੂੰ ਬਾਹਰ ਕੱਢ ਦਿੱਤਾ ਤੇ ਗੁਰੂ ਉਸ ਘਰ ਦਾ ਪ੍ਰਸ਼ਾਦਾ ਛਕੇਗਾ? ਫਿਰ ਮਹਾਰਾਜ ਕਹਿੰਦੇ ਉਹ ਜਿਹੜਾ ਬੱਚਾ ਸੀ ਜੀ, ਮਹਾਰਾਜ ਕਹਿੰਦੇ ਉਹ ਤੇਰਾ ਭਤੀਜਾ ਸੀ? ਹਾਂਜੀ ਮਹਾਰਾਜ ਉਹ ਮੇਰਾ ਭਤੀਜਾ ਸੀ। ਤੇ ਤੈਨੂੰ ਲੱਗਦਾ ਹੈ? ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਇਹ ਨਾਲ ਦਾ ਘਰ ਹੈ ਜਿਹਦੇ ਵਿੱਚ ਛੋਟੀ ਛੋਟੀ ਤੂੰ ਕੱਚੀ ਕੰਧ ਕੱਢੀ ਹੈ, ਇਹ ਤੇਰੇ ਭਰਾ ਦਾ ਘਰ ਹੈ। ਜੀ ਮਹਾਰਾਜ। ਸਤਿਗੁਰੂ ਕਹਿੰਦੇ ਤੇਰੀ ਭਰਾ ਦੇ ਨਾਲ ਨਹੀਂ ਬਣਦੀ? ਨਹੀਂ ਬਣਦੀ ਮਹਾਰਾਜ, ਬਸ ਕੁਛ ਐਸੀਆਂ ਗੱਲਾਂ ਹੋਈਆਂ। ਸਤਿਗੁਰੂ ਕਹਿੰਦੇ ਇਹ ਤੇਰਾ ਭਤੀਜਾ ਹੈ? ਮਹਾਰਾਜ ਹਾਂਜੀ। ਸਤਿਗੁਰੂ ਕਹਿੰਦੇ ਮਾਂ ਦੇ ਨਾਲ ਤੇਰੀ ਨਹੀਂ ਬਣੀ, ਭਰਾ ਦੇ ਨਾਲ ਸਾਰੀ ਜ਼ਿੰਦਗੀ ਤੇਰੀ ਨਹੀਂ ਬਣੀ, ਭਤੀਜੇ ਨੂੰ ਤੂੰ ਸਾਨੂੰ ਕੁੱਛੜ ਦੇ ਵਿੱਚੋਂ ਉਠਾ ਦਿੱਤਾ। ਇਹ ਸੋਚ ਵੀ ਜੇ ਮਾਂ ਦੇ ਨਾਲ, ਭਰਾ ਦੇ ਨਾਲ, ਪਰਿਵਾਰ ਦੇ ਨਾਲ ਨਹੀਂ ਬਣੀ, ਤੇਰੀ ਗੁਰੂ ਦੇ ਨਾਲ ਕਿਵੇਂ ਬਣ ਜਾਵੇਗੀ?
ਤੇਰੀ ਗੁਰੂ ਦੇ ਨਾਲ ਕਿਵੇਂ ਬਣ ਜਾਵੇਗੀ? ਤੂੰ ਤਿਆਰ ਹੈ ਪ੍ਰਸ਼ਾਦਾ ਛਕਾਉਣ ਦੇ ਲਈ, ਪਰ ਸਤਿਗੁਰੂ ਮਹਾਰਾਜ ਕਹਿੰਦੇ ਅਸੀਂ ਤੇਰੇ ਘਰ ਦਾ ਪ੍ਰਸ਼ਾਦਾ ਛਕਣ ਦੇ ਲਈ ਤਿਆਰ ਨਹੀਂ। ਕਬੀਰ ਜਾਂ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ। ਜਿਸ ਘਰ ਦੇ ਵਿੱਚ ਵੱਡਿਆਂ ਦਾ ਸਤਿਕਾਰ ਨਹੀਂ, ਹਰ ਕੀ ਸੇਵਾ ਨਾਹੀ। ਪਰ ਦੂਜੇ ਪਾਸੇ ਮੈਂ ਕਹਿੰਦਾ ਹੁੰਨਾ ਵੀ ਏਦੂੰ ਵੱਡਾ ਸਵਰਗ ਨਹੀਂ ਜਿੱਥੇ ਬਜ਼ੁਰਗ ਮਾਂ ਪਿਓ ਦੇ ਨਾਲ ਬੈਠ ਕੇ ਉਹਨਾਂ ਦਾ ਪੁੱਤ ਤੇ ਉਹਨਾਂ ਦੇ ਪੋਤੇ ਪੋਤੀਆਂ ਬੈਠ ਕੇ ਇੱਕੋ ਟੇਬਲ ਦੇ ਉੱਤੇ ਖਾਣਾ ਖਾਂਦੇ ਨੇ। ਏਦੂੰ ਵੱਡਾ ਸੰਸਾਰ ਦੇ ਵਿੱਚ ਕੋਈ ਸਵਰਗ ਵੀ ਨਹੀਂ ਹੈ। ਇਹ ਵੀ ਗੱਲ ਸੱਚਾਈ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ, ਹੁਣ ਬੰਦਾ ਨਾ ਪਖੰਡ ਬਹੁਤ ਕਰਦਾ ਹੈ, ਦੇਖੋ ਇਹ ਸੱਚਾਈ ਹੈ ਵੀ ਲੋਕਾਚਾਰੀ ਜਦੋਂ ਹੁਣ ਜਿਉਂਦੇ ਜੀ ਮਾਂ ਨੂੰ ਨਹੀਂ ਪੁੱਛਿਆ, ਬਿਰਧ ਆਸ਼ਰਮਾਂ ਦੇ ਵਿੱਚ ਭੇਜ ਦਿੱਤਾ, ਤੇ ਜਾਂ ਫਿਰ ਜਦੋਂ ਬਜ਼ੁਰਗ ਮਾਂ ਪਿਓ ਚੜ੍ਹਾਈ ਕਰ ਜਾਂਦੇ ਨੇ, ਫਿਰ ਬੰਦਾ ਵੱਡਾ ਸਾਰਾ ਟੈਂਟ ਪਿੰਡ ਦੇ ਵਿੱਚ ਲਾ ਕੇ ਨਾ ਸਾਰਿਆਂ ਨੂੰ ਕੀ ਕਹਿੰਦਾ ਹੈ ਵੀ ਖਰਚਾ ਪੂਰਾ ਕਰਨਾ ਹੈ। ਜਿਉਂਦੇ ਜੀ ਉਸ ਬਾਪੂ ਨੂੰ ਕਦੇ ਮੈਂ ਕਹਿੰਦਾ ਹੁੰਨਾ ਵੀ ਜਲੇਬੀਆਂ ਵੀ ਨਾ ਲਿਆ ਕੇ ਦਿੱਤੀਆਂ ਹੋਣ ਖਾਣ ਦੇ ਲਈ, ਜਿਹਦੇ ਭੋਗ ਦੇ ਉੱਤੇ ਬੰਦਾ ਫਿਰ ਜਲੇਬੀਆਂ ਚਲਾਉਂਦਾ ਹੈ। ਉਹ ਨੂੰਹ ਨੇ ਜਿਹਨੇ ਕਦੇ ਆਪਣੀ ਸੱਸ ਨੂੰ ਮਾਂ ਸਮਝ ਕੇ ਕਿਤੇ ਪਾਣੀ ਦਾ ਗਲਾਸ ਨਾ ਪੁੱਛਿਆ ਹੋਵੇ, ਤੇ ਉਹ ਆਖੇ ਵੀ ਮੈਂ ਗੁਰੂ ਘਰ ਜਾ ਕੇ ਸਬੀਲ ਛਬੀਲ ਦੀ ਸੇਵਾ ਕਰਦੀ ਹਾਂ, ਤੇਰੇ ਕਿਸੇ ਖਾਤੇ ਨਹੀਂ ਪੈਣੀਆਂ। ਇਹ ਗੱਲ ਨੂੰ ਜੀਵਨ ਦੇ ਵਿੱਚ ਵਸਾ। ਕਬੀਰ ਜਾਂ ਘਰ ਸਾਧ ਨਾ ਸੇਵੀਐ, ਬਚਨ ਦੁਆਰਾ ਮਹਾਰਾਜ ਜੀ ਦਾ ਆਪਾਂ ਪੜ੍ਹ ਲਈਏ, ਜਿਸ ਘਰ ਦੇ ਵਿੱਚ ਵੱਡਿਆਂ ਦਾ ਸਤਿਕਾਰ ਨਹੀਂ, ਹਰ ਕੀ ਸੇਵਾ ਨਾਹੀ, ਪਰਮਾਤਮਾ ਦਾ ਸਿਮਰਨ ਨਹੀਂ ਕੀਤਾ ਜਾਂਦਾ, ਤੇ ਘਰ ਉਹ ਘਰ ਮਰਹਟ ਮਸਾਣਾ, ਸਾਰਖੇ ਦਾ ਭਾਵ ਹੁੰਦਾ ਹੈ ਵਰਗੇ, ਭੂਤ ਵਸੇ ਤਿਨ ਮਾਹੇ, ਉਹ ਘਰ ਮਸਾਣਾ ਵਰਗੇ ਨੇ ਜਿੱਥੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਜਾਂਦਾ ਤੇ ਵੱਡਿਆਂ ਦਾ ਸਤਿਕਾਰ ਨਹੀਂ ਕੀਤਾ ਜਾਂਦਾ। ਇੱਕ ਆਪਾਂ ਸ਼ਲੋਕ ਦੀ ਵਿਚਾਰ ਕੀਤੀ ਹੈ, ਪੰਕਤੀਆਂ ਦੀ ਵਿਚਾਰ ਕੀਤੀ ਹੈ, ਤੋ ਆਓ ਇਹੀ ਸਿੱਖਿਆ ਮਿਲਦੀ ਹੈ, ਘਰ ਦੇ ਵਿੱਚ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰੀਏ, ਗੁਰਬਾਣੀ ਲੈ ਕੇ ਆਈਏ, ਵੱਡਿਆਂ ਦਾ ਸਤਿਕਾਰ ਕਰੀਏ, ਜਿਉਂਦੇ ਜੀ ਉਹਨਾਂ ਦੇ ਹਰ ਜੀਵਨ ਦੀ ਜਿਹੜੀ ਰੀਝ ਹੈ ਉਹ ਪੂਰੀ ਕਰੀਏ। ਫਿਰ ਹੀ ਅਸੀਂ ਜੇ ਮਾਂ ਪਿਓ ਦੇ ਬਣ ਗਏ, ਪਿਤਾ ਦੇ ਬਣ ਗਏ, ਮਾਂ ਦੇ ਬਣ ਗਏ, ਫਿਰ ਅਸੀਂ ਗੁਰੂ ਵਾਲੇ ਵੀ ਬਣ ਜਾਣਗੇ। ਭਾਈ ਗੁਰਦਾਸ ਜੀ ਦੀ ਇੱਕ ਹੋਰ ਬੜੀ ਪਿਆਰੀ ਪੰਕਤੀ ਹੈ। ਭਾਈ ਗੁਰਦਾਸ ਕਹਿੰਦੇ ਨੇ ਮਾਂ ਪਿਓ ਪਰਹਰ, ਪਰਹਰ ਦਾ ਭਾਵ ਹੁੰਦਾ ਹੈ ਤਿਆਗਣਾ। ਕਹਿੰਦੇ ਜਿਹੜਾ ਬੰਦਾ ਮਾਂ ਪਿਓ ਨੂੰ ਤਿਆਗ ਕੇ ਮਾਂ ਪਿਓ ਪਰਹਰ ਕਰੈ ਦਾਨ, ਦਾਨ ਕਰਦਾ ਨਾ ਵੀ ਪਖੰਡ ਵੀ ਗੁਰਦੁਆਰਾ ਸਾਹਿਬ ਮੰਦਿਰ ਦੇ ਵਿੱਚ ਇਹ ਸੇਵਾ ਕਰਾ ਦਿੱਤੀ, ਲੰਗਰ ਲਾ ਦਿੱਤੇ, ਮੈਂ ਤੀਰਥਾਂ ਦਾ ਇਸ਼ਨਾਨ ਕਰ ਆਇਆ, ਮੈਂ ਸਹਿਜ ਪਾਠ ਕਰਾਏ, ਅਖੰਡ ਪਾਠ, ਤੇ ਭਾਈ ਗੁਰਦਾਸ ਕਹਿੰਦੇ, ਮਾਂ ਪਿਓ ਪਰਹਰ ਕਰੈ ਦਾਨ, ਮਾਂ ਪਿਓ ਨੂੰ ਤਿਆਗ ਕਰਕੇ ਕੋਈ ਦਾਨ ਕਰੇ, ਬੇਈਮਾਨ ਅਗਿਆਨ ਪ੍ਰਾਨੀ, ਉਹ ਤੋਂ ਵੱਡਾ ਸੰਸਾਰ ਦੇ ਵਿੱਚ ਕੋਈ ਬੇਈਮਾਨ ਬੰਦਾ ਨਹੀਂ। ਇਹ ਭਾਈ ਗੁਰਦਾਸ ਜੀ ਦੇ ਬਚਨ ਨੇ। ਸੋ ਇਸ ਕਰਕੇ ਇੰਨੇ ਕੁ ਇੱਕ ਇਹ ਆਪਾਂ ਦੋ ਪੰਕਤੀਆਂ ਦੀ ਵਿਚਾਰ ਕੀਤੀ ਹੈ, ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਸੋ ਦਿੱਤਾ ਹੋਇਆ ਸਮਾਂ ਸੰਪੂਰਨ ਹੋ ਗਿਆ ਹੈ। ਆਓ ਹੁਣ ਗੁਰੂ ਕੇ ਕੀਰਤਨੀਆਂ ਪਾਸੋਂ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦਾ ਕੀਰਤਨ ਸੁਣ ਕੇ ਆਨੰਦ ਮਾਣੀਏ। ਫਤਿਹ ਪ੍ਰਵਾਨੋ, ਦਿਓ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।